ਲੈ ਵੀ ਮਿੱਤਰਾ, ਪੱਗ ਵਧੀਆ ਬੰਨ੍ਹੀ ਗਈ, ਤਿਆਰ ਹੋ ਗਏ। ਤੇ ਹੁਣ Pammi ਨੂੰ ਪੁੱਛਦਾ ਤਿਆਰ ਹੋਈ। Pammi.
ਹਾਂਜੀ।
ਤਿਆਰ ਹੋ ਗਈ ਤੂੰ?
ਬਸ ਹੋ ਹੀ ਜਾਨੀ ਆ।
ਯਾਰ, ਤੁਹਾਡਾ ਬੁੜੀਆਂ ਦਾ ਆਹ ਬੜਾ ਰੌਲਾ ਹੈ, ਤੁਸੀਂ ਨਾ ਤਿਆਰ ਹੋਣ 'ਚ ਬੜੀ ਦੇਰ ਲਾਉਂਦੇ ਹੋ, ਹੈਂ। ਆਹ ਦੇਖ ਲੈ, ਬੰਦੇ ਮਿੰਟ 'ਚ ਤਿਆਰ ਹੋ ਜਾਂਦੇ। ਦੇਖ ਲੈ, ਮੈਂ ਪੱਗ ਵੀ ਬੰਨ੍ਹੀ ਹੈ, ਹੈਂ, ਤੇ ਤੇਰਾ ਹਜੇ ਤੱਕ ਆਹ ਮੇਕਅਪ ਹੀ ਨਹੀਂ ਤੇਰਾ ਠੀਕ ਆਉਂਦਾ।
ਬੰਦਿਆਂ ਦਾ ਕੀ ਹੈ? ਬੰਦੇ ਤਾਂ ਆਪਦਾ ਮੂੰਹ ਧੋਤਾ ਤੇ ਪੱਗ ਬੰਨ੍ਹੀ ਤੇ ਤਿਆਰ। ਬੁੜੀਆਂ ਨੂੰ ਸੌ ਮੇਕਅਪ ਕਰਨਾ ਹੁੰਦਾ ਹੈ। ਮਾੜਾ ਮੋਟਾ।
ਪੱਗ ਤੇ ਟਾਈਮ ਨਹੀਂ ਲੱਗਦਾ?
ਤਾਂ ਪੱਗ ਤੇ ਟਾਈਮ ਲੱਗਦਾ ਤਾਂ ਕੋਈ ਗੱਲ ਨਹੀਂ, ਮਾੜਾ ਮੋਟਾ ਤਾਂ ਹੁਣ ਬੁੜੀਆਂ ਨੂੰ ਤਿਆਰ ਹੋਣਾ ਪੈਂਦਾ ਹੀ ਹੈ।
ਨਾਲੇ ਇੰਨਾ ਤਿਆਰ ਹੋਣ ਦੀ ਕੀ ਜ਼ਰੂਰਤ ਹੈ ਯਾਰ? ਉੱਥੇ ਦੱਸ ਆਪਾਂ ਕੋਈ ਖੁਸ਼ੀ ਤੇ ਜਾਂਦੇ ਪਏ ਆ? ਬੁੜੇ ਦੇ ਭੋਗ ਤੇ ਤਾਂ ਜਾਂਦੇ ਪਏ ਆ ਨਛੱਤਰ ਕਿਆਂ ਦੇ।
ਲੈ, budhe de bhog ਤੇ, 100 ਸਾਲ ਦਾ ਸੀ ਬੁੜਾ ਅਗਲਾ। ਆਹੋ, ਮੈਂ ਤੈਨੂੰ ਦੱਸਾਂ। ਲੈ।
ਅਗਲੇ ਕਹਿਣਗੇ ਲੈ ਵੀ ਇਹ ਐਂ ਤਿਆਰ ਹੋ ਕੇ ਆਏ ਨੇ ਜਿਵੇਂ ਵਿਆਹ ਤੇ ਆਏ ਐ।
ਵਿਆਹ ਵਰਗਾ ਹੀ ਕਰੀ ਜਾਂਦੇ ਆ ਅਗਲੇ ਉਹ। ਐਵੇਂ ਤੈਨੂੰ ਤਾਂ ਲੱਗਦਾ ਹੈ, ਵਿਆਹ ਤੋਂ ਵੀ ਵੱਡਾ ਕਰੀ ਜਾਂਦੇ ਨੇ। ਆਹੋ, ਅਗਲੇ ਜਲੇਬੀਆਂ, ਰਸਗੁੱਲੇ ਹੈ, ਸਾਰਾ ਕੁਝ ਬਣਾਈ ਜਾਂਦੇ ਨੇ। ਤੇ ਹੁਣ ਤਿਆਰ ਹੋਵਾਂਗੇ ਉੱਥੇ ਤਾਂ ਫੇਰ ਹੀ ਹੈ, ਉੱਥੇ ਤਰ੍ਹਾਂ ਤਰ੍ਹਾਂ ਦੀ ਦੁਨੀਆ ਆਊਗੀ। ਨਾਲੇ ਐਵੇਂ ਨਹੀਂ ਰੌਲਾ ਕਰੀਦਾ ਹੁੰਦਾ। ਮੈਂ ਤਾਂ ਜਦੋਂ ਵੀ ਤੇਰੇ ਨਾਲ ਜਾਂਦੀ ਆ ਨਾ ਕਿਧਰੇ, ਤੂੰ ਤਾਂ ਐਵੇਂ ਰੌਲਾ ਮਚਾ ਲੈਂਦਾ ਹੈ। ਟਾਈਮ ਬੁੜੀਆਂ ਨੂੰ ਤਿਆਰ ਹੋਣ ਤੇ ਟਾਈਮ ਤਾਂ ਲੱਗਦਾ ਹੀ ਹੈ।
ਉਹ ਰੌਲਾ ਮੈਂ ਠੀਕ ਮਚਾਉਣਾ?
ਠੀਕ ਮਚਾਉਣਾ।
ਤੂੰ ਘੰਟਾ ਡੇਢ ਘੰਟਾ ਲਾ ਦਿੰਦੀ ਤਿਆਰ ਹੋਣ 'ਚ ਯਾਰ।
ਐਂ ਲੱਗਦਾ ਹੁੰਦਾ ਟਾਈਮ।
ਇਹਦੇ ਨਾਲੋਂ ਵਧੀਆ ਵੀ ਪਹਿਲਾਂ ਹੀ ਲੱਗ ਜਾਇਆ ਕਰ ਤਿਆਰ।
ਪਹਿਲਾਂ ਹੀ ਲੱਗ ਜਾ। ਕੋਈ ਹੁਣੇ ਥੋੜਾ ਭੋਗ ਪਈ ਜਾਂਦਾ ਹੈ, ਹਜੇ ਤਾਂ ਬਹੁਤ ਟਾਈਮ ਪਿਆ।
ਬੰਦਾ ਪਹਿਲਾਂ ਜਾਂਦਾ ਹੁੰਦਾ, ਸਿਰਫ ਉੱਥੇ ਕੋਈ ਐ ਥੋੜਾ ਵੀ ਖਾਣ ਪੀਣ ਹੀ ਜਾਣਾ, ਵੀ ਹਾਂ ਜਦੋਂ ਲੰਗਰ ਛਕਣ ਹੀ ਜਾਣਾ ਹੈ। ਪਹਿਲਾਂ
ਵਗ ਜਾਂਗੇ ਉਦੋਂ ਨੂੰ ਤਾਂ।
ਪਾਠ ਸੁਣਦਾ ਬੰਦਾ, ਕੋਈ ਬਾਣੀ ਸੁਣਦਾ ਹੈ।
ਕੋਈ ਨਹੀਂ, ਵੇਖ ਲਈਂ ਤੂੰ, ਪਾਠ ਤੋਂ ਪਹਿਲਾਂ ਹੀ ਪਹੁੰਚ ਜਾਂਗੇ ਆਪਾਂ। ਜਦੋਂ ਨੂੰ ਸਾਰੀ ਦੁਨੀਆ ਆਊਗੀ ਨਾ, ਸਾਰਿਆਂ ਤੋਂ ਪਹਿਲਾਂ ਬੈਠਾ ਹੋਵਾਂਗੇ ਉੱਥੇ ਭੋਗ ਤੇ। ਆਹੋ।
ਬਾਹਲਾ ਵੱਡਾ ਕਰੀ ਜਾਂਦੇ ਹਨਾ ਉਹਦਾ।
ਬਾਹਲਾ ਵੱਡਾ, ਤੈਨੂੰ ਕੀ ਪਤਾ ਨਹੀਂ ਹੈਗਾ।
ਪਤਾ ਨਹੀਂ ਦੁਨੀਆ ਨੂੰ ਕੀ ਹੋ ਗਿਆ ਯਾਰ, ਜਿਉਂਦਿਆਂ ਨੂੰ ਕੋਈ ਪੁੱਛਦਾ ਨਹੀਂ ਹੈਗਾ। ਦੱਸ ਹੈਂ, ਉਹ ਵਿਚਾਰਾ, ਮੈਨੂੰ ਲੱਗਦਾ ਉਹ ਇਲਾਜ ਨੂੰ ਤਰਸਦਾ ਮਰ ਗਿਆ। ਇਲਾਜ ਨਹੀਂ ਉਦੋਂ ਕਰਾਇਆ ਤੇ ਹੁਣ ਉਹ ਤੇ ਘਿਓ ਡੋਲ੍ਹੀ ਜਾਂਦੇ ਨੇ, ਦੱਸ ਹੈਂ, ਖਰਚਾ ਕਰੀ ਜਾਂਦੇ ਨੇ ਪੂਰਾ।
ਦੁਨੀਆ ਨੂੰ ਵੀ ਤਾਂ ਵਿਖਾਉਣਾ ਹੁੰਦਾ ਹੈ ਫਿਰ। ਅਗਲੇ ਨੇ ਤਾਂ ਜੇ ਨਾ ਉਹਦੇ ਮਗਰ ਕੋਈ ਚੋਗਾ ਸਿੱਟਿਆ ਤਾਂ ਦੁਨੀਆ ਤਾਨੇ ਦੇ ਦੇ ਕੇ ਮਾਰ ਦਿੰਦੀ ਹੈ। ਹੈਂ, ਜਿਉਂਦੇ ਨੂੰ ਕੌਣ ਵੇਖਦਾ, ਮਰੇ ਨੂੰ ਤਾਂ ਸਾਰੀ ਦੁਨੀਆ ਵੇਖਦੀ ਹੈ। ਜਿਉਂਦੇ ਨੂੰ ਤਾਂ ਵਿਚਾਰੇ ਨੂੰ ਇੱਕ ਖੂੰਜੇ ਸਿੱਟਿਆ ਹੁੰਦਾ ਹੈ। ਜੇ ਕੋਈ ਰੋਟੀ ਦਾ ਟੁੱਕ ਫੜਾ ਦੇ ਤਾਂ ਫੜਾ ਦੇ, ਨਹੀਂ ਤਾਂ ਭਾਈ ਵਿਚਾਰਾ ਉੱਥੇ ਹੀ ਸੁੱਟਦਾ ਪਿਆ ਰਹਿੰਦਾ।
ਗਲਤ ਹੈ ਵੇ, ਸਮਾਜ ਨੂੰ ਇਹ ਸਮਝਣਾ ਚਾਹੀਦਾ ਐਵੇਂ ਖਾਮਖਾ। ਪਹਿਲਾਂ ਜਿਉਂਦੇ ਜੀ ਤਾਂ ਭਾਈ ਜਿਉਂਦੇ ਜੀ ਸੰਭਾਲ ਕਰ ਲਓ, ਵਧੀਆ, ਸਭ ਤੋਂ ਵਧੀਆ ਤਾਂ ਇਹ ਗੱਲ ਹੈ।
ਉਹੀ ਤਾਂ ਹੈਗਾ, ਜਿਉਂਦੇ ਜੀ ਤਾਂ ਵਿਚਾਰੇ ਨੂੰ ਕਿਸੇ ਨੂੰ ਕੋਈ ਨਹੀਂ ਪੁੱਛਦਾ ਤੇ ਮਰਿਆ ਮਗਰ ਲੱਡੂ ਬੂੰਦੀਆਂ ਤੇ ਰਸਗੁੱਲੇ ਜਲੇਬੀਆਂ ਚੱਲਦੀ ਆ। ਐਵੇਂ ਝੂਠ ਬੋਲਾਂ, ਮੇਰੇ ਦਾਦੇ ਵਾਲੀ ਵਾਰੀ ਤਾਂ ਮੇਰੇ ਪਿਓ ਹੋਰਾਂ ਨੇ ਆਪ ਬਥੇਰਾ ਖਰਚਾ ਕੀਤਾ ਸੀਗਾ।
ਓਏ ਆਹੋ, ਆਪਦੀ ਚੌਧਰਵਾਈ ਵਾਸਤੇ ਘਰ ਦਾ ਕੁੰਡਾ ਕਰਾ ਲਿਆ, ਕਰਜ਼ਾਈ ਹੋਏ ਪਏ ਨੇ, ਜ਼ਮੀਨਾਂ ਵੇਚਤੀਆਂ ਐ ਹੁਣ।
ਉਹਨਾਂ ਕੋਲੇ ਤਾਂ ਆਪ ਬਥੇਰੀ ਜ਼ਮੀਨ ਸੀਗੀ ਮੇਰੇ ਪਿਓ ਹੋਰਾਂ ਕੋਲੇ।
ਤਾਂ ਹੁਣ ਉਹ ਜ਼ਮੀਨ ਪਹਿਲਾਂ ਸੀ, ਹੁਣ ਕੀ ਹੈ?
ਹੁਣ ਦੱਸ ਦੇ।
ਉਹ ਹੁਣ
ਬਸ ਐ ਇਹਨਾਂ ਪ੍ਰੋਗਰਾਮਾਂ 'ਚ ਬਸ ਗਾਲਤੀ, ਭੋਗਾਂ 'ਚ ਹੀ ਤੇ ਹੋਰ ਵਿਆਹ ਸ਼ਾਦੀਆਂ 'ਚ ਬਸ।
ਦਾਦੇ ਦਾ ਜਦੋਂ ਉਹ ਤਾਂ ਫਿਰ ਤੈਨੂੰ ਪਤਾ ਹੀ ਹੈ, ਜਦੋਂ ਪਿੰਡ ਦੇ ਵਿੱਚ ਫਲਾਣੇ ਨੇ ਕਿਹਾ ਉਹਨੇ ਕੀਤਾ, ਧਿਕੜੇ ਨੇ ਕੀਤਾ, ਤੇ ਉਹਨਾਂ ਦਾ ਉਸ ਤੋਂ ਵੱਡਾ ਕਰਨਾ ਹੈ, ਆਪਦੀ ਲੱਤ ਉੱਤੇ ਰੱਖਣੀ ਹੋਰ ਕੀ, ਸਾਰੀਆਂ ਜ਼ਮੀਨਾਂ ਵਗਾਤੀਆਂ ਚੌਧਰ ਲੈਣ ਮਾਰਿਆਂ ਨੇ।
ਉਸ ਤੋਂ ਵੱਡਾ ਕਰਨਾ ਬਸ। ਆਹੀ ਗੱਲਾਂ ਨੇ ਮਾਰਤਾ ਬਸ ਇਹਨਾਂ ਨੂੰ। ਹਾਂ ਹਾਂ।
ਤੇ ਮੇਰੇ ਦਾਦੇ ਵਾਲੀ ਵੇਰੀ ਮੇਰੇ ਪਿਓ ਹੋਰਾਂ ਨੇ ਪਤਾ ਕੀ ਕੀਤਾ?
ਹਾਂ।
ਜਦੋਂ ਉਹ ਮੇਰਾ ਦਾਦਾ ਮੁੱਕਿਆ, 70 ਕਿੱਲੋ ਘਿਓ ਦੇ ਵਿੱਚ ਮੇਰੇ ਦਾਦੇ ਦਾ ਦਾਗ ਕੀਤਾ ਸੀ।
ਹਾਂ। ਦੇਸੀ ਘਿਓ ਨਾਲ?
ਤੇ ਹੋਰ, ਦੇਸੀ ਘਿਓ ਨਾਲ।
ਅੱਛਾ।
ਹੋਰ, ਪੀਪਿਆਂ ਦੇ ਪੀਪੇ ਘਿਓ ਦੇ ਡੋਲ੍ਹੇ ਸੀ ਦੇਸੀ ਦੇ।
ਦਾਗ ਵੇਲੇ?
ਦਾਗ ਵੇਲੇ।
ਫੇਰ ਤਾਂ ਉਹ ਪੰਮੀਏ ਤੇਰੇ ਦਾਦੇ ਦਾ ਦਾਗ ਥੋੜ੍ਹਾ ਕੀਤਾ ਸੀ।
ਕਿਉਂ?
ਉਹ ਤਾਂ ਫਿਰ ਦੇਸੀ ਘਿਓ ਨਾਲ ਤਲਿਆ ਹੀ ਸੀ।
ਤਲਿਆ ਸੀ, ਹੈਂ? ਤੈਨੂੰ ਬੜਾ ਪਤਾ ਹੈ, ਤਲਿਆ ਸੀ।
ਮੈਂ ਤਾਂ ਠੀਕ ਕਹਿਣਾ, ਹੋਰ ਕੀ ਹੈ ਫਿਰ?
ਠੀਕ ਕਹਿਣਾ, ਐਵੇਂ ਠੀਕ ਕਹਿਣਾ? ਅਗਲਿਆਂ ਨੇ ਚੌਧਰ ਲੈਣ ਪਾਰੋਂ ਕਰਿਆ ਸੀਗਾ।
ਹਾਂ, ਚੰਗੀ ਚੌਧਰ ਰਹਿ ਗਈ, ਹੁਣ ਜ਼ਮੀਨਾਂ ਵੀ ਗਈਆਂ, ਕਰਜ਼ਾਈ ਹੋਏ ਪਏ ਨੇ।
ਐਵੇਂ ਜ਼ਮੀਨਾਂ ਵੀ ਆ, ਇੰਨੀ ਕੁ ਤਾਂ ਹੈਗੀ ਆ ਖਾਣ ਜੋਗੀ ਦਾਣੇ ਉਹਨਾਂ ਕੋਲੇ ਜ਼ਮੀਨ। ਐਵੇਂ ਹੀ ਮਾਰੀ ਜਾਂਦਾ ਅੱਠਾਂ ਦੇ ਭਾਅ ਦੀਆਂ ਤੂੰ ਤਾਂ।
ਲੋਕ ਨਹੀਂ ਇਸ ਚੀਜ਼ ਨੂੰ ਸਮਝ ਸਕਦੇ, ਜਾਂ ਪੈਸੇ ਗਾਲ ਦਿੰਦੇ ਆ ਵਿਆਹ ਸ਼ਾਦੀਆਂ ਤੇ, ਜਾਂ ਭਈਆ ਚੌਧਰ ਬਾਈ ਜਿਹੜੀ ਆਹ ਮਰਨਿਆਂ ਤੇ ਜਿਹੜੀ ਚੌਧਰ ਕਰਦੇ ਆ, ਭੋਗ ਭਾਗ ਕਰਦੇ ਆ, ਵੱਡਾ ਕਰਦੇ ਆ। ਨਹੀਂ ਸਮਝਦੇ ਲੋਕ।
ਐਵੇਂ ਕਹਿੰਦੇ ਆ ਮਗਰ ਜੇ ਬੁੜੇ ਦੇ ਜੇ ਬੁੜੀ ਦੇ ਮਗਰ ਕਰਨਾ ਹੁੰਦਾ ਹੈ ਪੁੰਨ, ਤੈਨੂੰ ਕੀ ਪਤਾ ਹੈ? ਜੇ ਪੁੰਨ ਨਾ ਕੀਤਾ ਉਹਨਾਂ ਦੇ ਮਗਰ ਤਾਂ ਰੱਬ ਨੂੰ ਜਾ ਕੇ ਉੱਥੇ ਕੀ ਦੱਸਣਗੇ? ਹੈਂ?
ਆਹੋ।
ਆਹੋ ਕਾਹਦੀ?
ਰੱਬ ਇਹ ਕਹਿੰਦਾ ਵੀ ਹਾਂ, ਇੰਨਾ ਖਰਚਾ ਕਰੋਗੇ ਭਾਈ।
ਮਗਰ ਚੋਗਾ ਤਾਂ ਖੰਡਾਣਾ ਹੀ ਪੈਂਦਾ, ਪੁੰਨ ਤਾਂ ਕਰਨਾ ਹੀ ਪੈਂਦਾ, ਕਿਉਂਕਿ ਅੱਗੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਪਹਿਲਾਂ ਤਾਂ ਉਹਨੂੰ ਰੋਟੀ ਨਹੀਂ ਪੁੱਛਦੇ ਤੇ ਬਾਅਦ ਚ ਫਿਰ ਉਹ ਖੀਰਾਂ ਦੇ ਕੜਾਹੇ ਡੋਲ੍ਹਦੇ ਫਿਰਦੇ ਆ ਮਗਰ।
ਲੈ।
ਹੈਂ?
ਤੇ ਫਿਰ ਹੁਣ ਹੁੰਦਾ ਹੀ ਹੈ ਉਹ ਤਾਂ ਤੈਨੂੰ ਪਤਾ ਹੈ।
ਪਤਾ ਨਹੀਂ ਕੀ ਦੁਨੀਆਦਾਰੀ ਨੂੰ, ਸਮਾਜ ਨੂੰ ਕੀ ਹੋ ਗਿਆ ਹੈ ਬਈ ਤੁਸੀਂ ਜਿਉਂਦੇ ਜੀ ਉਹਦੀ ਸੇਵਾ ਕਰ ਲਓ ਭਾਈ। ਦਵਾਈਆਂ ਵਾਸਤੇ ਕਈ ਬਜ਼ੁਰਗ ਤਰਸਦੇ ਫਿਰਦੇ ਆ। ਬਾਅਦ ਚ ਜੀ ਹਾਂ, ਆਹ ਬਹੁਤ ਵੱਡਾ ਕੀਤਾ ਵੀ ਵੱਡਾ ਕੀਤਾ, ਸ਼ਾਨ ਸਮਝਦੇ ਆ ਵੀ ਹਾਂ, ਦੁਨੀਆਦਾਰੀ ਦੇ ਵਿੱਚ ਬਹੁਤ ਕੁਝ ਕੀਤਾ ਅਸੀਂ ਆਪਦੇ ਬਜ਼ੁਰਗਾਂ ਵਾਸਤੇ।
ਉਹ ਤਾਂ ਕਰਨਾ ਪੈਂਦਾ ਹੈ, ਲੋਕਾਂ ਨੂੰ ਤਾਂ ਵਿਖਾਉਣਾ ਹੁੰਦਾ ਹੈ। ਜੇ ਨਾ ਕੋਈ ਮਗਰ ਕੋਈ ਦਾਣਾ ਪਾਣੀ ਖੰਡਾਵੇ ਤਾਂ ਫਿਰ ਲੋਕ ਊਂ ਮਿਹਣੇ ਮਾਰਦੇ ਐ, ਕਹਿ ਦਿੰਦੇ ਨੇ ਇਹਨਾਂ ਨੇ ਬੁੜੇ ਬੁੜੀ ਦਾ ਕੁਛ ਕੀਤਾ ਨੀ।
ਹੁਣ ਤੁਸੀਂ ਆਹ 70 ਕਿਲੋ ਦੱਸ, 70 ਕਿਲੋ ਦੇਸੀ ਘਿਓ ਦੱਸ ਹੈ, ਅਖੇ ਦਾਦੇ ਦੇ ਦਾਗ ਵੇਰੀ ਅਸੀਂ 70 ਕਿਲੋ ਦੇਸੀ ਘਿਓ ਉੱਤੇ ਡੋਲ੍ਹਤਾ।
ਤੇ ਹੋਰ, ਕਰਿਆ ਹੀ ਸੀਗਾ ਮੇਰੇ ਦਾਦੇ ਦਾ ਤਾਂ।
ਉਹ ਸੱਚ ਮੈਂ, ਉਹ ਤਾਂ ਗੱਲ ਠੀਕ ਹੈ।
ਹਾਂ।
ਤੇ ਤੇਰਾ ਦਾਦਾ ਐਕਸਪਾਇਰ ਕਿਵੇਂ ਹੋਇਆ ਸੀ, ਮਰਿਆ ਕਿਵੇਂ ਸੀ?
ਮੇਰਾ ਦਾਦਾ ਐਕਸਪਾਇਰ ਕਿਵੇਂ ਹੋਇਆ ਸੀ, ਉਹ ਹੋਰ ਸੁਣ ਲੈ ਤੂੰ।
ਹਾਂ।
ਉਹ ਵਗ ਗਿਆ ਵਿਆਹ ਤੇ।
ਅੱਛਾ, ਪਾਸੇ ਕਿਤੇ?
ਆਹੋ, ਵਿਆਹ ਤੇ ਵਗ ਗਿਆ ਪਾਸੇ ਰਿਸ਼ਤੇਦਾਰੀ 'ਚ।
ਹਾਂ, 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 ਹਾਂ।
ਤੇ ਤੈਨੂੰ ਪਤਾ ਹੀ ਹੈ, ਪਹਿਲਾਂ ਵਾਲੇ ਬੁੜੇ ਘਿਓ ਤੇ ਹਲਵੇ ਤੇ ਬਹੁਤ ਖਾ ਜਾਂਦੇ ਹੁੰਦੇ ਸੀ, ਅੱਜ ਕੱਲ੍ਹ ਤਾਂ ਮਾੜਾ ਜਿਹਾ ਖਾ ਲਓ, ਢਿੱਡ ਫੁੱਲ ਜਾਂਦਾ।
ਆਹੋ, ਉਦੋਂ ਆਹ ਮਠਿਆਈ ਨਹੀਂ ਹੁੰਦੀ ਸੀ, ਉਦੋਂ ਆਹ ਦੇਸੀ ਘਿਓ ਦਾ ਹਲਵਾ ਬਹੁਤ ਬਣਦਾ ਹੁੰਦਾ ਸੀ।
ਆਹੋ, ਇਹ ਹੀ ਬਣਦਾ ਹੁੰਦਾ ਸੀ।
ਹਾਂ, ਦੇਸੀ ਘਿਓ ਨੂੰ ਤਾਂ ਐਂ ਬੁੜੇ ਟੁੱਟ ਕੇ ਪੈਂਦੇ ਸੀ।
ਮੇਰਾ ਦਾਦਾ ਤਾਂ ਕਿੱਲੋ ਕਿੱਲੋ ਘਿਓ ਨਾ ਐਂ ਲਾ ਕੇ ਤੌੜੀ ਮੂੰਹ ਨਾਲ ਪੀ ਜਾਂਦਾ ਹੁੰਦਾ ਸੀ।
ਅੱਛਾ ਜੀ।
ਹਾਂ, ਇੰਨਾ ਤਗੜਾ ਸੀਗਾ।
ਹਾਂ, ਹਾਂ।
ਤੇ 2-2 ਕਿੱਲੋ ਦੇਸੀ ਘਿਓ ਦਾ ਹਲਵਾ ਖਾ ਜਾਂਦਾ ਸੀ ਉਹ। ਭਾਈ ਉੱਥੇ ਪਾਸੇ ਗਿਆ ਵਿਆਹ ਤੇ, ਖਾ ਗਿਆ ਹਲਵਾ, ਜ਼ਿਆਦਾ ਖਾ ਗਿਆ।
ਹਾਂ, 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 ਹਾਂ।
ਤੇ ਢਿੱਡ ਆਫਰ ਗਿਆ ਫਿਰ ਉਹਦਾ।
ਆਫਰਨਾ ਸੀ ਜਦ ਜ਼ਿਆਦਾ ਖਾ ਬੈਠਾ।
ਖਾ ਗਿਆ, ਬਸ ਸਵਾਦ ਸਵਾਦ ਚ ਖਾ ਗਿਆ ਬੁੜਾ।
ਜ਼ਿਆਦਾ ਖਾ ਬੈਠਾ, ਹਾਂ।
ਉਹ ਭਾਈ ਢਿੱਡ ਆਫਰ ਗਿਆ, ਜਿਹਦੇ ਨਾਲ ਦਸਤ ਵੀ ਲੱਗ ਗਏ ਉਹਨੂੰ, ਉਲਟੀਆਂ ਵੀ ਲੱਗ ਗਈਆਂ ਵਿਚਾਰੇ ਨੂੰ। ਹੈਂ, ਤੇ ਤੈਨੂੰ ਪਤਾ ਉਦੋਂ ਇੰਨੇ ਡਾਕਟਰ ਤਾਂ ਹੁੰਦੇ ਨਹੀਂ ਸੀਗੇ।
ਹਾਂ, ਉਦੋਂ ਇਹ ਦੇਸੀ ਹਕੀਮ ਹੀ ਹੁੰਦੇ ਸੀ।
ਹਾਂ, ਦੇਸੀ ਹਕੀਮ, ਜਿਵੇਂ ਕੋਈ ਘਰ ਦੀਆਂ ਹੀ ਕੋਈ ਜੜੀ ਬੂਟੀਆਂ ਦੇ ਦਿਓ ਬਈ, ਆਹ ਪਿਆ ਦਿਓ, ਆਹ ਪਿਆ ਦਿਓ ਇਹਨੂੰ, ਹੈਂ, ਤੇ ਦੇਸੀ ਆਪਦੇ ਬਸ ਦਵਾਈ ਦਰਮਲ ਦਿੰਦੇ ਰਹੇ।
ਫਿਰ ਉਹ ਦੇਸੀ ਘਿਓ ਦੇ ਹਲਵੇ ਨਾਲ ਹੀ ਮਤਲਬ ਫਿਰ ਮਰ ਗਿਆ ਉਹ?
ਮਰਨਾ ਹੀ ਸੀ ਵਿਚਾਰੇ ਨੇ, ਫਿਰ ਜੜੀ ਬੂਟੀਆਂ, ਇਲਾਜ ਤਾਂ ਬਥੇਰਾ ਕਰਾਇਆ ਤੇ ਤੈਨੂੰ ਪਤਾ ਹੈ ਫਿਰ ਉਹ
ਫਿਰ ਤਾਂ ਪੰਮੀਏ ਤੁਸੀਂ ਵੈਸੇ ਨਾ ਆਪਦੇ ਦਾਦੇ ਨਾਲ ਜ਼ਿਆਦਤੀ ਕੀਤੀ। ਜ਼ਿਆਦਤੀ ਐ ਕੀਤੀ।
ਕਿਵੇਂ?
ਪਹਿਲਾਂ ਤਾਂ ਦੇਸੀ ਘਿਓ ਦੇ ਹਲਵੇ ਨਾਲ ਉਹ ਮਰਿਆ, ਫਿਰ ਉੱਤੋਂ ਤੁਸੀਂ ਦੇਸੀ ਘਿਓ ਦੇ ਹਲਵੇ ਨਾਲ ਦਾਗ ਮੇਰੀ ਨੂੰ ਤਲਿਆ।
ਐਵੇਂ ਤਲਿਆ, ਐਵੇਂ ਤਲਿਆ। ਮਾਰੀ ਜਾਂਦਾ ਅੱਖਾਂ ਦੇ।
ਦੇਸੀ ਘਿਓ ਨਹੀਂ ਛੱਡਿਆ, ਦੇਸੀ ਘਿਓ ਨਹੀਂ ਛੱਡਿਆ।
ਤੇ ਪਹਿਲਾਂ ਰਿਵਾਜ ਹੁੰਦੇ ਸੀਗੇ ਦੇਸੀ ਘਿਓ ਦੇ, 10-10 ਮੱਝਾਂ ਹੁੰਦੀਆਂ ਸੀ ਅਗਲਿਆਂ ਦੇ ਘਰਾਂ 'ਚ।
ਇਹੋ ਜਿਹਾ ਤੁਹਾਡਾ ਕਮਲਾ ਬੁੜਾ ਸੀ ਜਿਹੜਾ ਐ ਖਾਈ ਗਿਆ, ਖਾਈ ਗਿਆ, ਹੈਂ।
ਲੈ, ਹੁਣ ਵਿਆਹ ਸ਼ਾਦੀ ਦੇ ਵਿੱਚ ਤਾਂ ਖਾਇਆ ਹੀ ਜਾਂਦਾ, ਆਪ ਜਾਂਦਾ, ਆਪ ਨਹੀਂ ਢਿੱਡ ਰੱਖ ਕੇ ਬਹਿ ਜਾਂਦਾ ਵਿਆਹ ਸ਼ਾਦੀ
ਢਿੱਡ ਤਾਂ ਆਪਦਾ ਸੀ ਵੀ ਚੱਲ ਮਾਲ ਤਾਂ ਬਗਾਨਾ ਸੀ।
ਮਾਲ ਬਗਾਨਾ ਸੀ, ਫੇਰ ਖਾ ਲਿਆ ਤਾਂ, ਹੈਂ, ਐਵੇਂ ਤਾਂ ਪਰੇ ਹੋ ਜਾ ਮੇਰੇ ਤੋਂ। ਨਾਲੇ ਮੈਥੋਂ ਗੱਲਾਂ ਪੁੱਛੀ ਜਾਂਦਾ, ਨਾਲੇ ਆਪਦੇ ਬੇਇੱਜ਼ਤੀ ਕਰੀ ਜਾਂਦਾ। ਮੈਂ ਤਾਂ ਤੈਨੂੰ ਗੱਲ ਸੁਣਾਈ ਸੀ।
ਓਏ ਹੱਸੀ ਜਾਨਾ, ਉਹਨਾਂ ਦਿਨਾਂ 'ਚ ਬੁੜੇ ਜਿਹੜੇ ਕਮਲੇ ਹੁੰਦੇ ਸੀ, ਮਤਲਬ ਭੋਲੇ ਹੁੰਦੇ ਸੀ, ਕਮਲੇ ਨਹੀਂ ਕਹਿੰਦਾ ਮੈਂ। ਮੇਰਾ ਦਾਦਾ ਤਾਂ ਬਹੁਤ ਭੋਲਾ ਸੀ।
ਤੇਰਾ ਦਾਦਾ ਭੋਲਾ ਹੋਣਾ।
ਭੋਲਾ ਸੀ ਹੁਣ, ਪਰ ਮਰਿਆ ਤਾਂ ਹੁਣ ਹੁਣੇ ਹੀ ਮਰਿਆ, ਚੱਲ ਕਈ ਸਾਲ ਹੀ ਹੋ ਗਏ ਹੋਣੇ ਥੋੜੇ ਜਿਹੇ। ਤੇ
ਲੈ ਤੇਰੇ ਦਾਦੇ ਦੀ ਗੱਲ ਸੁਣਾ ਦੇ ਫਿਰ ਮੈਨੂੰ, ਕੀ ਗੱਲ
ਛੱਡ ਪਰਾਂ ਫਿਰ, ਐਵੇਂ ਤੂੰ ਹੱਸੇਂਗੀ।
ਨਾ ਸੁਣਾ, ਸੁਣਾ। ਬਾਪ ਨੇ ਜਦੋਂ ਮੇਰੇ ਦਾਦੇ ਦੀ ਗੱਲ ਸੁਣੀ ਹੈ ਤਾਂ ਆਪਦੇ ਦੀ ਵੀ ਸੁਣਾ। ਮੈਂ ਤੈਨੂੰ ਸੱਚੀ ਗੱਲ ਦੱਸੀ ਹੈ ਤੇ ਤੂੰ ਵੀ ਮੈਨੂੰ ਸੱਚੀ ਗੱਲ ਦੱਸ ਆਪਦੇ ਦਾਦੇ ਦੀ। ਐਂ ਥੋੜੋ ਹੁੰਦਾ ਹੈ ਕਿ ਭਾਈ ਆਪਦਾ ਲੈ, ਮੈਂ ਕਾਹਨੂੰ
ਉਹ ਉੱਥੇ ਲੇਟ ਹੋ ਜਾਏਂਗੇ, ਕਿਹੜੇ ਦਾਦੇ ਦੂਦੇ ਦੀ ਗੱਲਾਂ ਸੁਣਦੀ ਆ ਤੂੰ?
ਨਹੀਂ, ਸੁਣਾ, ਸੁਣਾ, ਤੂੰ ਸੁਣਾ, ਕੋਈ ਨਹੀਂ, ਸੁਣਾ। ਤੇਰੇ ਦਾਦੇ ਦੀ ਗੱਲ ਸੁਣਾਈਂ ਮੈਨੂੰ ਕੇਰਾਂ। ਇੱਧਰ ਆ, ਇੱਥੇ ਜੇ ਆ, ਕੋਲੇ ਆ ਕੇ ਸੁਣਾ ਖੜ ਕੇ ਚੱਜ ਨਾਲ।
ਉਹ ਇਸ ਤਰ੍ਹਾਂ ਸੀ, ਚੱਲ ਬੈਠ ਜਾਨਾ ਇੱਥੇ ਨਾ। ਫਿਰ ਦੱਸਦਾ।
ਤੂੰ ਸ਼ੀਸ਼ਾ ਨਾ ਤੋੜ ਦੀਂ, ਗੱਲਾਂ ਸੁਣਾਉਂਦਾ ਸੁਣਾਉਂਦਾ ਕਿਧਰੇ ਸ਼ੀਸ਼ੇ ਦਾ ਕੰਮ ਕਰ ਦੇ।
ਐਂ ਕਿਵੇਂ ਟੁੱਟ ਜੂਗਾ?
ਹਾਂ, ਟੁੱਟ ਜੂਗਾ।
ਹਾਂ, ਮੈਂ ਤੈਨੂੰ ਐਂ
ਕੁਇੰਟਲ ਭਾਰ ਹੈ ਤੇਰੇ ਵਿੱਚ।
ਮੇਰਾ ਦਾਦਾ ਨਾ ਯੋਗਾ ਕਰਿਆ ਕਰਦਾ ਸੀ।
ਅੱਛਾ।
ਬਾਬੇ ਰਾਮਦੇਵ ਵਾਲਾ।
ਹਾਂ।
ਹਾਂ, ਹਾਂ, ਹਾਂ। ਤੇ ਉਹ ਨਾ ਟੀਵੀ ਤੇ ਲਾਈਵ ਯੋਗੇ ਦੀਆਂ ਕਲਾਸਾਂ ਲੱਗਦੀਆਂ ਸੀ ਨਾ ਸਵੇਰੇ ਸਵੇਰੇ, ਹਾਂ, ਯੋਗਾ ਬਾਬਾ ਰਾਮਦੇਵ ਕਰਦਾ ਸੀ ਟੀਵੀ ਤੇ ਐ ਲਾਈਵ। ਹਾਂ, ਉਹਨੂੰ ਫੋਲੋ ਕਰਦਾ ਸੀ।
ਪਤਾ ਹੈ ਮੈਨੂੰ, ਟੀਵੀ ਤੇ।
ਜਿਵੇਂ ਜਿਵੇਂ ਬਾਬਾ ਰਾਮਦੇਵ ਕਰਦਾ ਸੀ, ਉਵੇਂ ਉਵੇਂ ਉਹ ਕਰਦਾ ਹੁੰਦਾ ਸੀ।
ਅੱਛਾ।
ਹਾਂ। ਤੇ ਆ ਸਭਾਤ ਜੀ ਚ ਬੈਠਾ ਰਹਿੰਦਾ ਸੀ, ਉੱਥੇ ਟੀਵੀ ਲੱਗਿਆ ਰਹਿੰਦਾ ਸੀ।
ਉਹਨੇ ਸੋਚਿਆ ਹੋਣਾ ਬਜ਼ੁਰਗ ਹੈਗਾ, ਚੱਲ ਟਾਈਮ ਪਾਸ ਵੀ ਹੋ ਜਾਊਗਾ, ਨਾਲੇ
ਨਹੀਂ ਨਹੀਂ, ਯੋਗਾ ਕਰਦਾ ਸੀ, ਯੋਗੇ ਚ ਹੈ ਟਾਈਮ ਪਾਸ ਵੀ ਹੁੰਦਾ ਐ, ਫਿੱਟ ਪਿਆ ਸੀ ਜਮਾਂ। ਹੈਂ। ਪਰ ਭੋਲਾ ਸੀ, ਕੀ ਕਰੀਏ। ਹਾਂ, ਸਾਰੇ ਲੋਕ ਉਦੋਂ ਭੋਲੇ ਸੀ ਵੈਸੇ ਤਾਂ। ਪੁਰਾਣੇ ਬਜ਼ੁਰਗ ਸਾਰੇ ਹੀ ਭੋਲੇ ਹੁੰਦੇ ਸੀ ਪੰਮੀਏ।
ਇਹ ਤਾਂ ਹੈ।
ਹਾਂ, ਹਾਂ, ਹਾਂ।
ਵਿਚਾਰੇ ਬਸ ਤੈਨੂੰ ਪਤਾ ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ ਬਾਹਲਾ, ਸਵੇਰੇ ਜਾਂਦੇ ਸੀ, ਹਲ ਵਾਹੁੰਦੇ ਸੀ, ਤੇ ਤੈਨੂੰ ਪਤਾ ਹੀ ਕੰਮ ਧੰਦੇ ਨੇ ਸੁਰਤਾਂ ਬੰਦਲਾ ਰੱਖੀਆਂ ਹੁੰਦੀਆਂ ਸੀ ਆਪਦਾ।
ਤੇ ਉਹ ਬਾਬਾ ਰਾਮਦੇਵ ਐ ਕਰਾਈ ਜਾਂਦਾ ਸੀ, ਉਹ ਲਾਈਵ ਕਰਾਈ ਜਾਂਦਾ ਸੀ ਵੀ ਆ ਪ੍ਰਾਣਾਯਾਮ ਜਾਂ ਜਿਹੜਾ ਆਹ ਕੀ ਕਹਿੰਦੇ ਨੂੰ, ਅਨੁਲੋਮ ਵਿਲੋਮ, ਕਪਾਲਭਾਤੀ ਹੈ। ਤੇ ਬਾਬਾ ਰਾਮਦੇਵ ਨੇ ਜਦੋਂ ਉਹ ਟੀਵੀ 'ਚ ਕਿਹਾ ਵੀ ਸਾਹ ਰੋਕੋ।
ਅੱਛਾ।
ਉਹਨੇ ਸਾਹ ਰੋਕ ਲਿਆ।
ਹਾਂ, ਆਹੋ, ਪੂਰਾ ਹੀ ਖਿੱਚ ਲਿਆ ਹੋਣਾ।
ਹਾਂ, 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 ਹਾਂ। ਕਿਉਂਕਿ ਬਾਬਾ ਰਾਮਦੇਵ ਕਹਿੰਦਾ ਵੀ ਪਹਿਲਾਂ ਸਾਹ ਰੋਕਣਾ ਹੈ, ਫਿਰ ਛੱਡਣਾ ਹੈ, ਫਿਰ ਛੱਡਣਾ, ਇਸ ਤਰ੍ਹਾਂ ਕਰਦਾ ਹਨ। ਉਧਰੋਂ ਯਾਰ ਜਦੋਂ ਉਹਨੇ ਸਾਹ ਰੋਕਿਆ, ਉਧਰੋਂ ਲਾਈਟ ਚਲੀ ਗਈ।
ਹਾਂ।
ਕਮਲੇ ਦਾਦੇ ਨੇ ਸਾਹ ਰੋਕੀ ਰੱਖਿਆ।
ਹਾਂ।
ਤੇ ਜਦੋਂ ਲਾਈਟ ਆਈ, ਦਾਦਾ ਹਮੇਸ਼ਾ ਲਈ ਫੁਰ। ਹੋਰ ਇਹੋ ਜਿਹੇ ਲੋਕ ਸੀ।
ਇਹੋ ਜਿਹੇ ਪਹਿਲਾਂ ਬੁੜੇ ਹੁੰਦੇ ਸੀ, ਵੇਖ
ਹਾਂ, ਤੇ ਹੋਰ ਮੇਰਾ ਦਾਦਾ ਤਾਂ ਆਪ ਵਿਚਾਰਾ ਬਾਹਲਾ ਭੋਲਾ ਸੀ।
ਮੇਰੇ ਦਾਦੇ ਨੂੰ ਕਹਿਣਾ, ਤੇਰਾ ਦਾਦਾ ਤਾਂ ਮੇਰੇ ਦਾਦੇ ਤੋਂ ਵੀ ਭੋਲਾ ਸੀਗਾ, ਦੱਸ, ਹੈਂ?
ਹੋਰ ਫਿਰ ਮੈਂ ਤਾਂ ਆਪ ਕਹੀ ਜਾਨਾ, ਮੈਂ ਕਿਹੜਾ ਕੋਈ ਉਹ ਹਾਂ।
ਹਾਂ। ਵਿਚਾਰਾ ਦੱਸ ਐਂ ਮਰ ਗਿਆ ਹੈ। ਤੇ ਫੇਰ ਤੁਸੀਂ ਉਹਦਾ ਭੋਗ ਕੀਤਾ ਕਿ ਨਹੀਂ ਕੀਤਾ? ਤੁਸੀਂ ਕਿੰਨਾ ਕੁ ਦਾਣਾ ਪਾਣੀ ਉਹਦੇ ਮਗਰ ਖੰਡਾਇਆ?
ਚੌਧਰਵਾਈ ਵਾਸਤੇ ਬੁੜਿਆਂ ਨੇ ਸਾਰੀ ਜ਼ਮੀਨ ਗਾਲਤੀ। 100 ਕਿੱਲੇ ਤੋਂ ਵੱਧ ਜ਼ਮੀਨ ਹੁੰਦੀ ਸੀ ਪਿੰਡ 'ਚ।
ਅਸੀਂ ਤਾਂ ਪੂਰਾ ਵੱਡਾ ਕੀਤਾ ਸੀਗਾ, ਦੇਖ ਲੈ, 70 ਕਿੱਲੋ ਘਿਓ ਦੇ ਵਿੱਚ ਤਾਂ ਦਾਗ ਲਾਇਆ ਸੀ, ਹੈਂ।
ਫਿਰ ਤੇਰੇ ਬੁੜੇ ਕੀ ਘਾਟਾ ਹੈ, ਉਹ ਕੀ ਰੱਖੀ ਬੈਠੇ ਆ ਪਿੱਛੇ? ਜ਼ਮੀਨਾਂ ਜਮੂਨਾਂ ਗਾਲਤੀਆਂ ਬਸ ਸਾਰੀਆਂ।
ਜ਼ਮੀਨਾਂ ਗਾਲਤੀਆਂ। ਹੁਣ ਤੈਨੂੰ ਪਤਾ ਹੀ ਹੈ, ਜਦੋਂ ਚੌਧਰ ਦਾ ਲੜ ਫੜ ਲੈਂਦੇ ਆ ਨਾ, ਉਦੋਂ ਤਾਂ ਭਾਈ ਚਾਹੇ ਕੁਛ ਆ ਜੇ ਅੱਗੇ, ਵਿਆਹ ਆ ਜੇ, ਚਾਹੇ ਬੁੜਾ ਮਰਨਾ ਹੋ ਜੇ, ਚਾਹੇ ਪਰਨਾ ਹੋ ਜੇ, ਤੈਨੂੰ ਪਤਾ ਹੀ ਹੈ ਵਿਆਹਾਂ ਦੇ ਵਿੱਚ ਤਾਂ ਹੀ ਕਰਦੇ ਐ ਕਿ ਸਾਰਾ ਕੁਛ ਦੇ ਦਿੰਦੇ ਆ।
ਓਏ ਆਹ ਤੇ ਆ ਵਿਆਹਾਂ ਤੇ ਇੰਨਾ ਖਰਚਾ ਕਰਦੇ, ਫਿਰ ਬਾਅਦ ਚ ਤਾਂ ਹੀ ਤਾਂ ਫਾਹੇ ਲੈਂਦੇ ਫਿਰਦੇ ਆ।
ਫਾਹੇ ਲੈਂਦੇ, ਉਹੀ ਤਾਂ ਹੈਗਾ।
ਫਾਹੇ ਲੈਂਦੇ ਫਿਰਦੇ, ਸਪਰੇਆਂ ਪੀਂਦੇ ਆ ਫਿਰ, ਹੈਂ, ਕਰਜ਼ਾਈ ਹੋ ਜਾਂਦੇ ਆ।
ਸਹੀ ਗੱਲ ਹੈ। ਓਨਾ ਕੁ ਕਰਨਾ ਚਾਹੀਦਾ ਭਾਈ, ਕਹਿੰਦੇ ਹੁੰਦੇ ਨੇ ਜਿੰਨੀ ਚਾਦਰ ਓਨਾ ਪੈਰ ਪਸਾਰੋ, ਹੈਂ। ਕਿਉਂ ਐਵੇਂ ਖਰਚਾ ਪਾਣੀ ਤੁਸੀਂ ਇੰਨਾ ਇੰਨਾ ਲਾਉਂਦੇ ਐ?
ਨਹੀਂ ਸਮਝ ਸਕਦੇ, ਮੈਨੂੰ ਪਤਾ।
ਆਪਾਂ ਤਾਂ ਆਪ ਕੱਲ੍ਹ ਨੂੰ ਆਪਦੇ ਬੱਚਿਆਂ ਦਾ ਵਿਆਹ ਕੀਤਾ ਨਾ, ਤਾਂ ਓਨਾ ਹੀ ਦੇਣਾ ਲੈਣਾ ਕਰਾਂਗੇ ਤੇ ਓਨਾ ਹੀ ਆਪਦੇ ਖਰਚਾ ਪਾਣੀ ਕਰਾਂਗੇ, ਠੀਕ ਹੈ, ਜ਼ਿਆਦਾ ਨਹੀਂ ਕਰਦੇ ਗੇ। ਫੇਰ ਬਾਅਦ ਵਿੱਚ
ਦੁਨੀਆਦਾਰੀ ਕੀ ਕਹੂਗੀ, ਦੁਨੀਆਦਾਰੀ ਕੀ ਕਹੂਗੀ, ਇਸ ਟੌਪਿਕ ਨੂੰ ਤਾਂ ਬੰਦ ਕਰ ਦਿਓ ਬਸ।
ਇਹ ਤਾਂ ਹੈ ਖੈਰ, ਨਾ ਵੇਖੀ ਦਾਨ ਦਹੇਜ ਲਓ ਤੇ ਨਾ ਦਓ, ਹਨਾ?
ਆਹੋ, ਇਹ ਫਾਲਤੂ ਖਰਚੇ ਬੰਦ ਕਰੋ ਬਸ।
ਫਾਲਤੂ ਖਰਚੇ ਬੰਦ ਕਰੋ ਭਾਈ। ਇਹ ਹੀ ਹੈ ਕਿ ਆਪਦੇ ਘਰ ਦੇ ਵਿੱਚ ਕਮਾਓ ਤੇ ਖਾਓ।
ਬਸ।
ਤੇ ਬਸ ਇਹੀ ਹੈ ਜੀ, ਹਨਾ?
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਸੀਂ ਜਿਹੜਾ ਸੀ ਟੌਪਿਕ ਨਾਲ ਨਾਲ ਕਾਮੇਡੀ ਸੀ, ਨਾਲ ਨਾਲ ਮੈਸੇਜ ਹੈ ਕਿ ਤੁਸੀਂ ਜਿਹੜੇ ਆਪਾਂ ਵਿਆਹਾਂ ਸ਼ਾਦੀਆਂ 'ਚ ਜਾਂ ਜਿਹੜੇ ਫਾਲਤੂ ਫੰਕਸ਼ਨਾਂ ਦੇ ਵਿੱਚ ਜਾਂ ਭੋਗਾਂ ਦੇ ਉੱਤੇ ਇੰਨਾ ਖਰਚਾ ਕਰਦੇ ਆ, ਤੇ ਯਾਰ ਇਹਨੂੰ ਤੁਸੀਂ ਘੱਟ ਕਰੋ।
ਹਾਂਜੀ। ਹਾਂਜੀ।
ਕਿਉਂਕਿ ਦੁਨੀਆਦਾਰੀ ਨੂੰ ਦਿਖਾਉਣ ਵਾਸਤੇ ਜਿਹੜਾ ਅਸੀਂ ਖਰਚਾ ਕਰਦੇ ਹਾਂ, ਇਹ ਸਾਨੂੰ ਬਾਅਦ ਚ
ਗਰੀਬੀ ਦੇ ਵਿੱਚ ਭੋਗਣਾ ਪੈਂਦਾ ਫਿਰ ਆਪਾਂ ਨੂੰ।
ਸਾਨੂੰ ਬਹੁਤ ਪਿੱਛੇ ਲੈ ਜਾਂਦਾ ਹੈ।
ਪਿੱਛੇ ਲੈ ਜਾਂਦਾ ਹੈ ਤੇ ਪੱਲੇ ਘਰ ਦਾ ਕੁੰਡਾ ਕਰ, ਪੱਲੇ ਫਿਰ ਕੁਛ ਰਹਿੰਦਾ ਨਹੀਂ ਕਿ ਆ ਚੌਧਰ ਦਾ ਲੜ ਲੈਣ ਪਰ ਉਹ ਆਪਾਂ ਵਿਆਹਾਂ ਤੇ ਲਾ ਦਿੰਨੇ ਆ ਤੇ ਸਾਰੇ ਫੰਕਸ਼ਨਾਂ ਤੇ ਲਾ ਦਿੰਨੇ ਆ, ਮੁੜ ਕੇ ਫਿਰ ਦੁਖੀ ਹੁੰਨੇ ਆ, ਕਰਜ਼ੇ ਲੈਂਦੇ ਆ, ਜ਼ਮੀਨਾਂ ਵੇਚਦੇ ਆ ਤੇ ਫਿਰ ਖਾਣ ਨੂੰ ਦਾਣੇ ਨਹੀਂ ਹੁੰਦੇ ਘਰੇ।
ਇਹ ਘਰ ਦਾ ਕੁੰਡਾ ਕਰ ਦਿੰਦਾ ਹੈ। ਕੁਛ ਨਹੀਂ ਰਹਿੰਦਾ, ਹਾਂਜੀ।
ਤੇ ਇਸ ਕਰਕੇ ਜੀ ਆਪਦਾ ਘੱਟ ਤੋਂ ਘੱਟ ਖਰਚਾ ਕਰਿਆ ਕਰੋ ਤੇ ਬਚਤ ਕਰਿਆ ਕਰੋ।
ਜਿਉਂਦੇ ਜੀ ਯਾਰ ਮਾਂ ਪਿਓ ਦੀ ਸੇਵਾ ਕਰ ਲਓ, ਫਿਰ ਮਰਿਆਂ ਤੋਂ ਬਾਅਦ ਅਸੀਂ ਘਿਓ ਦੇ ਪੀਪੇ ਡੋਲਦੇ ਫਿਰਦੇ ਆਂ, ਉਹਦਾ ਫਿਰ ਕੀ ਫਾਇਦਾ ਹੈ?
ਹਾਂਜੀ। ਤੇ ਬਸ ਇਹੀ ਸੀ ਆਪਣੀ ਵੀਡੀਓ ਜੀ, ਤੇ ਅਸੀਂ ਵੀ ਅਮਲ ਕਰਾਂਗੇ ਤੇ ਤੁਸੀਂ ਵੀ ਅਮਲ ਕਰਿਓ ਜੀ ਇਹਨਾਂ ਗੱਲਾਂ ਤੇ, ਕਿਉਂਕਿ ਅਸੀਂ ਵੀ ਤੁਹਾਡੇ ਨਾਲ ਹੀ ਸ਼ਾਮਲ ਹਾਂ। ਇਸ ਕਰਕੇ ਦੱਸਣਾ ਜ਼ਰੂਰੀ ਹੁੰਦਾ ਹੈ, ਕਿਉਂਕਿ ਤੁਸੀਂ ਸਾਡੇ ਤੋਂ ਜ਼ਿਆਦਾ ਸਮਝਦਾਰ ਹੋ ਤੇ ਤੁਸੀਂ ਵੀ ਸਾਨੂੰ ਕੋਈ ਮੈਸੇਜ ਦਿਆ ਕਰੋ ਜਿਹੜੀ ਅਸੀਂ ਉਸ ਟੌਪਿਕ ਤੇ ਵੀਡੀਓ ਬਣਾਇਆ ਕਰੀਏ। Thank you so much ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।